ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਹੈ ਕਿ ਸਿੱਖਾਂ ਵਿੱਚ ਲੰਗਰ ਕੇਵਲ ਇੱਕ ਪ੍ਰਕਾਰ ਦਾ ਨਹੀਂ, ਸਗੋਂ ਲੰਗਰ ਦੋ ਪ੍ਰਕਾਰ ਦਾ ਹੈ ਔਰ ਦੋਨਾਂ ਦੀ ਅਹਿਮੀਅਤ ਨੂੰ ਸਮਝਣਾ ਸਦੀਵ ਸਾਡੀ ਲੋੜ ਹੈ ਕੌਮੀ ਹਿੱਤਾਂ ਲਈ। ਵਿਸ਼ਵ ਦੇ ਰਹਿਬਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੰਸਾਰ ਦਾ ਭ੍ਰਮਣ ਕੀਤਾ ਹੈ ਔਰ ਇੱਥੋਂ ਦੀ ਮਾਨਸਿਕਤਾ ਨੂੰ ਜਾਣਿਆ ਕਿ ਆਪਸੀ ਬੇਇਤਫਾਕੀ ਤੇ ਇਹਨਾਂ ਦਾ ਮਿਲ ਕੇ ਨਾ ਬੈਠਣਾ ਤੇ ਇਹਨਾਂ ਦੀ ਵੰਡ ਪ੍ਰਣਾਲੀ ਅਸਲ ਵਿੱਚ ਇਹਨਾਂ ਦੇ ਵਿਕਾਸ ਵਿੱਚ ਸਭ ਤੋਂ ਵੱਡਾ ਰੋੜਾ ਸੀ, ਬੌਧਿਕ ਵਿਕਾਸ ਵਿੱਚ ਵੀ, ਆਤਮਿਕ ਵਿਕਾਸ ਵਿੱਚ ਵੀ ਤੇ ਸਮਾਜਿਕ ਵਿਕਾਸ ਵਿੱਚ ਵੀ। ਸਤਿਗੁਰਾਂ ਨੇ ਇਹਦੇ ਲਈ ਸੰਗਤ ਬਖਸ਼ਿਸ਼ ਕੀਤੀ। ਜਿਵੇਂ ਭਾਈ ਗੁਰਦਾਸ ਜੀ ਦਾ ਕਥਨ ਹੈ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਹੁਣ ਸੰਸਾਰ ਵਿੱਚ ਸੰਗਤ ਦਾ ਅਰਥ ਤੇ ਇਕੱਠ ਹੈ, ਤੇ ਇਕੱਠ ਕਿਸੇ ਵੀ ਸੋਚ ਵਾਲੇ ਦਾ ਇਕੱਠਾ ਹੋ ਸਕਦਾ, ਕਿਉਂਕਿ ਬੁਰੇ ਲੋਕਾਂ ਦਾ ਵੀ ਇਕੱਠ ਹੁੰਦਾ, ਭਲਿਆਂ ਦਾ ਵੀ ਇਕੱਠ ਹੁੰਦਾ, ਔਰ ਵੱਖ-ਵੱਖ ਮਾਨਸਿਕਤਾ ਨਾਲ, ਸੋਚ ਨਾਲ ਸੰਬੰਧਿਤ ਵੀ ਇਕੱਠ ਹੁੰਦਾ। ਜਿਵੇਂ ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ ਕਿ ਅਮਲੀ ਰਚਨ ਅਮਲੀਆਂ, ਸੋਫੀ ਸੋਫੀ ਮੇਲ ਕਰੰਦੇ, ਜੁਆਰੀ ਜੁਆਰੀਆਂ, ਵੇਕਰਮੀ ਵੇਕਰਮ ਕਰੰਦੇ। ਕਹਿੰਦੇ ਅਮਲੀਆਂ ਵਿੱਚ ਰਚ ਕੇ ਅਮਲੀ ਖੁਸ਼ ਹੋ ਜਾਂਦੇ ਨੇ, ਸੋਫੀਆਂ 'ਚ ਸੋਫੀ ਮਿਲ ਜਾਂਦੇ ਨੇ, ਤੇ ਜਿਹੜੇ ਜੁਆਰੀਆਂ ਵਿੱਚ ਜੂਆ ਖੇਡਣ ਵਾਲੇ ਮਿਲ ਜਾਂਦੇ ਨੇ, ਤੇ ਬੁਰੇ ਕਰਮ ਕਰਨ ਵਾਲੇ ਵਿਕਰਮੀਆਂ ਨੂੰ ਵਿਕਰਮੀ ਮਿਲ ਜਾਂਦੇ ਨੇ। ਫਿਰ ਕਹਿੰਦੇ ਮਨ ਤਾਰੂ ਮਨ ਤਾਰੂਆਂ, ਤਾਰੂ ਤਾਰੂ ਤਾਰ ਤਰੰਦੇ, ਦੁਖਿਆਰੇ ਦੁਖਿਆਰਿਆਂ ਮਿਲ ਮਿਲ ਆਪਣੇ ਦੁੱਖ ਰਵੰਦੇ। ਜਿਨ੍ਹਾਂ ਨੂੰ ਭਾਈ ਤਰਨਾ ਨਹੀਂ ਆਉਂਦਾ, ਅਣਤਾਰੂਆਂ ਨੂੰ, ਮਨ ਤਾਰੂਆਂ ਨੂੰ, ਉਹਨਾਂ ਦਾ ਵੀ ਇਕੱਠ ਹੋ ਜਾਂਦਾ। ਪਰ ਜਿਹੜੇ ਤਰਨ ਵਾਲੇ ਨੇ ਉਹ ਆਪ ਵੀ ਤਰਦੇ ਨੇ ਤੇ ਦੂਸਰਿਆਂ ਨੂੰ ਵੀ ਤਾਰਦੇ ਨੇ। ਇਸੇ ਤਰ੍ਹਾਂ ਦੁਖਿਆਰੇ ਦੁਖਿਆਰਿਆਂ, ਦੁਖਿਆਰਿਆਂ ਨੂੰ ਦੁਖਿਆਰੇ ਮਿਲ ਪੈਂਦੇ ਨੇ, ਉਹ ਆਪੋ ਆਪਣੇ ਦੁੱਖ ਰੋਂਦੇ ਨੇ। ਪਰ ਤਤਸਾਰ ਹੈ ਸਾਧ ਸੰਗਤ ਗੁਰਸਿੱਖ ਵਸੰਦੇ। ਅਸਲ ਵਿੱਚ ਸੰਗਤ ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਸਤਿਗੁਰਾਂ ਨੇ ਬਾਣੀ 'ਚ ਬਖਸ਼ਿਸ਼ ਕੀਤਾ ਹੈ, ਜਿਹੜੀ ਗੁਰ ਸੰਗਤ ਹੈ, ਸਾਧ ਸੰਗਤ ਹੈ, ਸਤ ਸੰਗਤ ਹੈ, ਜਿੱਥੇ ਨਿਰਭਉ ਨਿਰਵੈਰ ਅਕਾਲ ਦੀ ਵਿਚਾਰ ਹੁੰਦੀ ਹੈ, ਸਿਮਰਨ ਹੁੰਦਾ, ਅਭਿਆਸ ਹੁੰਦਾ। ਤਾਂ ਇਹਦੇ ਵਿੱਚੋਂ ਕਿਉਂਕਿ ਇੱਕ ਤਾਂ ਇਹ ਸਾਡੀਆਂ ਦੋ ਸੰਸਥਾਵਾਂ ਨੇ, ਸੰਗਤ ਵੀ ਸਾਡੀ ਸੰਸਥਾ ਬਣ ਕੇ ਕਾਰਜਸ਼ੀਲ ਹੈ ਤੇ ਪੰਗਤ ਵੀ, ਪੰਗਤ ਦਾ ਅਰਥ ਲਾਈਨ ਹੈ, ਤੇ ਪੰਗਤ ਵੀ ਸਾਡੀ ਸੰਸਥਾ ਬਣ ਕੇ ਕਾਰਜਸ਼ੀਲ ਹੈ।
ਇੱਕ ਲੰਗਰ ਤੇ ਪ੍ਰਚਲਿਤ ਹੈ ਸਾਡੇ ਸਮਾਜ ਦੇ ਵਿੱਚ, ਜਿਹਨੂੰ ਅਸੀਂ ਪੱਕਾ ਹੀ ਸ਼ਬਦ ਦੇ ਦਿੱਤਾ ਪ੍ਰਸ਼ਾਦੇ ਪਾਣੀ ਲਈ, ਤੇ ਬਹੁਤ ਚੰਗੀ ਗੱਲ ਹੈ, ਕਿਉਂਕਿ ਜਿਹੜਾ ਇਹ ਪ੍ਰਸ਼ਾਦੇ ਪਾਣੀ ਦਾ ਜਿਹੜਾ ਤਨ ਦਾ ਲੰਗਰ ਹੈ, ਜਿਹੜੀ ਪੰਗਤ ਹੈ, ਇਹ ਸਾਡਾ ਸੰਸਥਾਗਤ ਆਪ ਹੀ ਪ੍ਰਚਾਰ ਹੈ। ਗੁਰੂ ਰਾਮਦਾਸ ਜੀ ਦੇ ਘਰ ਜਾਓ, ਵਿਸ਼ਵ ਭਰ ਵਿੱਚ ਕਿਸੇ ਵੀ ਗੁਰਸਥਾਨ ਤੇ ਜਾਓ, ਜਿੱਥੇ ਬਿਨਾਂ ਜਾਤ ਪਾਤ ਦੇ ਵਿਤਕਰੇ ਦੇ, ਬਿਨਾਂ ਭੇਦ ਭਾਵ ਦੇ ਸੰਗਤਾਂ ਛਕ ਰਹੀਆਂ, ਛਕਾ ਰਹੀਆਂ, ਤਿਆਰ ਹੋ ਰਿਹਾ। ਜਿਵੇਂ ਅਸੀਂ ਕਹਿੰਦੇ ਹੁੰਦੇ, ਸਰੋਵਰ ਚੁੱਪਚਾਪ ਸਾਡੇ ਸਿਧਾਂਤ ਦੀ ਪ੍ਰਚਾਰ ਕਰ ਰਿਹਾ, ਕਿਉਂਕਿ ਪਾਣੀ ਤੇ ਬਾਣੀ ਹੀ ਤਾਂ ਇਸ ਸੰਸਾਰ ਨੇ ਵੰਡੇ ਸੀ। ਸਤਿਗੁਰਾਂ ਨੇ ਇਹ ਸਾਰਾ ਕੁਝ ਭੇਦ ਭਾਵ ਦੂਰ ਕਰ ਦਿੱਤਾ। ਹਰ ਕੀ ਪੌੜੀ ਤੋਂ ਜਲ ਲੈਣ ਵਾਲਾ ਸ਼ਖਸ ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਦੇਸ਼ ਦਾ ਹੈ, ਭਾਸ਼ਾ ਦਾ ਹੈ, ਸਭ ਵਿਤਕਰੇ ਇੱਥੇ ਆ ਕੇ ਮਿਟ ਜਾਂਦੇ ਆ। ਇਸੇ ਤਰ੍ਹਾਂ ਲੰਗਰ ਜਿਹੜਾ ਇਹ ਆਪਣੇ ਆਪ ਵਿੱਚ ਇੱਕ ਪ੍ਰਚਾਰ ਹੈ, ਜਿਹੜਾ ਬਿਨਾਂ ਕੁਝ ਕਿਹਾਂ ਵੀ, ਭਾਵੇਂ ਉੱਥੇ ਬਾਣੀ ਦਾ ਜਾਪ ਹੁੰਦਾ ਹੈ, ਅਰਦਾਸ ਹੁੰਦੀ ਹੈ, ਪਰ ਆਪਣੇ ਆਪ ਛਕਦੇ ਹੋਏ ਲੋਕ, ਸੰਗਤਾਂ ਜਿਹੜੀਆਂ, ਉਹ ਇੱਕ ਗੁਰੂ ਨਾਨਕ ਜਾਂ ਗੁਰੂ ਘਰ ਦੀ ਬਖਸ਼ਿਸ਼ ਦੇ ਪਾਤਰ ਬਣ ਰਹੇ ਹੁੰਦੇ। ਹੁਣ ਸਵਾਲ ਹੈ ਕਿ ਦੂਜਾ ਲੰਗਰ ਕਿਹੜਾ ਹੈ? ਦਰਅਸਲ ਦੂਜਾ ਲੰਗਰ ਗੁਰ ਸ਼ਬਦ ਦਾ ਹੈ, ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਹੀ ਬਖਸ਼ਿਸ਼ ਹੋਈ। ਸ਼ਬਦ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ ਹੈ। ਤਾਂ ਸ਼ਬਦ ਇਹ ਸਾਡੇ ਮਨ ਦਾ ਲੰਗਰ ਹੈ। ਸਾਡੀਆਂ ਦੋ ਹੀ ਖੁਰਾਕਾਂ ਨੇ, ਤਨ ਦੀ ਖੁਰਾਕ ਤੇ ਮਨ ਦੀ ਖੁਰਾਕ। ਤਨ ਦੀ ਖੁਰਾਕ ਲਈ ਸਾਡੀ ਪੰਗਤ ਹੈ ਤੇ ਮਨ ਦੀ ਖੁਰਾਕ ਲਈ ਸਾਡੀ ਸੰਗਤ ਹੈ। ਇਹਦੇ ਬਾਰੇ ਰਾਏ ਬਲਵੰਡ ਤਥਾ ਸੱਤਾ ਡੂਮ ਆਖੀ ਜੋ ਵਾਰ ਹੈ ਰਾਮਕਲੀ ਕੀ, ਉਹਨਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਬਾਰ ਦਾ ਜੋ ਰੂਪ ਚਿਤਰਿਆ ਹੈ ਕਿ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ, ਖਰਚੈ ਦਿੱਤ ਖਸਮ ਦੀ ਆਪ ਖਹਿਦੀ ਖੈਰ ਦਬੱਟੀਐ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਲੰਗਰ ਚੱਲੈ ਗੁਰ ਸ਼ਬਦ। ਅੱਜ ਕੁਝ ਸੰਸਥਾਵਾਂ ਵੀ ਬਣੀਆਂ ਹੈ ਲੰਗਰ ਚੱਲੈ ਗੁਰ ਸ਼ਬਦ, ਮੁਬਾਰਕ ਹੈ ਉਹਨਾਂ ਨੂੰ, ਕਿਉਂਕਿ ਅਸੀਂ ਸੰਸਾਰ ਭਰ ਦੇ ਵਿੱਚ ਜਦੋਂ ਲੰਗਰ ਚੱਲੈ ਗੁਰ ਸ਼ਬਦ ਨੂੰ ਵੀ ਬਰਾਬਰ ਸਮਾਜ ਇਹਨੂੰ ਸਮਝੇਗਾ ਕਿ ਜਿਵੇਂ ਦੂਸਰਾ ਲੰਗਰ ਲੱਗਦਾ ਪ੍ਰਸ਼ਾਦੇ ਪਾਣੀ ਦਾ, ਇਵੇਂ ਗੁਰ ਸ਼ਬਦ ਦਾ ਵੈਸੇ ਤੇ ਲੰਗਰ ਸਜਦਾ। ਸਾਡੇ ਕੀਰਤਨ ਦਰਬਾਰ, ਕਥਾ ਦਰਬਾਰ, ਗੁਰਬਾਣੀ ਦੀ ਸੰਥਿਆ, ਗੁਰਮੁਖੀ ਦਾ ਪ੍ਰਚਾਰ, ਨਿਤਨੇਮ, ਸਹਿਜ ਪਾਠ, ਅਖੰਡ ਪਾਠ, ਇਹ ਭਾਈ ਲੰਗਰ ਚੱਲੇ ਗੁਰ ਸ਼ਬਦ ਹੈ। ਹੁਣ ਮਨੁੱਖ ਦੀਆਂ ਦੋ ਲੋੜਾਂ ਨੇ ਤੇ ਦੋ ਵਿਕਾਸ।
ਤਨ ਦੀ ਖੁਰਾਕ ਚੰਗੀ ਖਾਏਗਾ, ਤਨ ਤਕੜਾ ਹੈ। ਲੰਗਰ ਪ੍ਰਸ਼ਾਦਾ ਤਨ ਦੀ ਲੋੜ ਹੈ। ਤਾਂ ਹੀ ਤਾਂ ਕਿਹਾ ਜਾਂਦਾ ਕਿ ਅੰਨ ਪਾਣੀ ਗੁਰੂ ਕਾ, ਟਹਿਲ ਪਾਣੀ ਭਾਵਨਾ ਸਿੱਖਾਂ ਸੇਵਕਾਂ ਕੀ, ਜਾਂ ਜਿਨ੍ਹਾਂ ਦੇਗ ਚਲਾਈ ਤੇਗ ਵਾਹੀ, ਉਹਨਾਂ ਦੀ ਕਮਾਈ ਦਾ ਵੀ ਅਸੀਂ ਧਿਆਨ ਧਰ ਕੇ ਵਾਹਿਗੁਰੂ ਬੋਲਦੇ ਹਾਂ। ਤੇ ਸ਼ਬਦ ਦੀ ਮਹਿਮਾ ਵਿੱਚ ਹੀ ਭਾਈ ਗੁਰਦਾਸ ਜੀ ਦਾ ਕਥਨ ਹੈ ਕਿ ਜੈਸੇ ਛਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਸ਼ਬਦ ਸਿਖਾਏ ਕਾ। ਛੱਤ ਬ੍ਰਿਜ ਭਾਸ਼ਾ ਵਿੱਚ ਸੌ ਨੂੰ ਕਹਿੰਦੇ ਆ। ਭਾਈ ਸਾਹਿਬ ਕਹਿੰਦੇ ਕਿ ਜਿਵੇਂ ਕੋਈ ਸੌ ਮੰਦਰ ਸੋਨੇ ਦੇ ਉਸਾਰ ਕੇ ਕਹੇ ਕਿ ਬਹੁਤ ਮੈਂ ਪੁੰਨ ਦਾ ਕਰਮ ਕੀਤਾ, ਇਹਦੇ ਬਰਾਬਰ ਦਾ ਪੁੰਨ ਹੈ ਇੱਕ ਸਿੱਖ ਨੂੰ ਗੁਰੂ ਸ਼ਬਦ ਦੀ ਸੋਝੀ ਦੇਣੀ, ਕਿਉਂਕਿ ਸ਼ਬਦ ਦਾ ਲੰਗਰ ਲੱਗੇਗਾ। ਸ਼ਬਦ ਦੇ ਲੰਗਰ ਜਿਹੜਾ ਇਹਦਾ ਰੂਹਾਨੀਅਤ ਨਾਲ, ਆਤਮਿਕ ਵਿਕਾਸ ਨਾਲ, ਬੌਧਿਕ ਵਿਕਾਸ ਨਾਲ ਤੇ ਗੁਰੂ ਦੇ ਨਾਲ ਭਾਵੁਕ ਸਾਂਝ ਦਾ ਇਹ ਆਧਾਰ ਹੈ ਜਿਹੜਾ ਗੁਰੂ ਸ਼ਬਦ ਹੈ। ਇਸ ਲਈ ਅੱਜ ਬਰਾਬਰ ਤੇ ਜਿਹੜਾ ਸ਼ਬਦ ਦਾ ਲੰਗਰ, ਇਹ ਸਾਨੂੰ ਇਸ ਤੋਂ ਵੀ ਵੱਡੇ ਪਸਾਰ ਦੀ ਵਿਸ਼ਵ ਪੱਧਰ ਤੇ ਲੋੜ ਹੈ, ਤਾਂ ਕਿ ਸਾਡੀ ਜਿਹੜੀ ਮਾਨਸਿਕਤਾ ਵਿੱਚ ਤੇ ਸਾਡੀ ਸੋਚ ਵਿੱਚ ਸ਼ਬਦ ਦਾ ਪ੍ਰਭਾਵ, ਸ਼ਬਦ ਦਾ ਬਲ ਬਣਿਆ ਰਹੇ, ਕਿਉਂਕਿ ਸ਼ਬਦ ਸਾਡਾ ਗੁਰੂ ਹੈ, ਸ਼ਬਦ ਸੰਵਾਦ ਹੈ, ਸ਼ਬਦ ਸ਼ਕਤੀ ਹੈ, ਸ਼ਬਦ ਰੂਹਾਨੀਅਤ ਹੈ, ਸ਼ਬਦ ਸਦਾ ਅੰਗ ਸੰਗ ਹੈ। ਤੇ ਇਹ ਜਿਹੜੇ ਦੋ ਲੰਗਰ ਇਹ ਗੁਰੂ ਦੀ ਬਖਸ਼ਿਸ਼ ਹੈ, ਇਹ ਗੁਰੂ ਕਾਲ ਵਿੱਚ ਸਜਦੇ ਰਹੇ, ਉਸ ਤੋਂ ਬਾਅਦ ਸੰਗਤਾਂ ਸਜਾਉਂਦੀਆਂ ਨੇ, ਪਰ ਅਸੀਂ ਕੇਵਲ ਪਰਿਭਾਸ਼ਿਤ ਇੱਕ ਲੰਗਰ ਨੂੰ ਕਰ ਲਿਆ। ਦੂਸਰੇ ਸ਼ਬਦ ਦੇ ਲੰਗਰ ਨੂੰ ਪਰਿਭਾਸ਼ਿਤ ਕਰਨਾ ਤੇ ਪ੍ਰਚਾਰਨਾ ਵੀ ਵਿਸ਼ਵ ਪੱਧਰ ਤੇ ਲੋੜ ਹੈ। ਜਿਵੇਂ ਭਾਈ ਵੀਰ ਸਿੰਘ ਜੀ ਦਾ ਕਥਨ ਹੈ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਇਹ ਚੜ੍ਹਦੀ ਕਲਾ, ਇਹ ਆਸ਼ਾਵਾਦ, ਇਹ ਗੁਰ ਸ਼ਬਦ ਦੇ ਲੰਗਰ ਦੀ ਸ਼ਕਤੀ ਦੇ ਨਾਲ ਹੀ ਸਮਾਜ ਜਿਹੜਾ ਬਲਵਾਨ ਸੁਰਤੀ ਵਾਲਾ ਹੋਏਗਾ, ਔਰ ਇਹ ਹੋਣਾ ਜ਼ਰੂਰੀ ਹੈ। ਸਾਨੂੰ ਘਰਾਂ ਵਿੱਚ ਜਿਵੇਂ ਅਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹਾਂ, ਐਵੇਂ ਸਾਨੂੰ ਆਪਣੇ ਘਰਾਂ ਵਿੱਚ ਨਿਤਨੇਮ ਦਾ ਲੰਗਰ, ਸਹਿਜ ਪਾਠ ਦਾ ਲੰਗਰ ਔਰ ਇਹ ਵੀ ਚੱਲਦਾ ਰਹਿਣਾ ਚਾਹੀਦਾ ਤਾਂ ਕਿ ਸਾਡੀਆਂ ਸੁਰਤੀਆਂ ਬਲਵਾਨ ਹੋਣ, ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਮਾਣ ਕਰਕੇ ਜੀਵੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।